ਕੀ ਤੁਹਾਨੂੰ ਪਤਾ ਹੈ ਕਿ Shri Guru Gobind Singh Ji ਨੇ ਸਿੱਖਾਂ ਨੂੰ ਨੀਲੇ ਰੰਗ ਦਾ Nishan Sahib ਹੀ ਬਖਸ਼ਿਆ ਸੀ? ਪਰ ਅੱਜ ਦੇ ਸਮਿਆਂ ਵਿੱਚ ਜ਼ਿਆਦਾਤਰ ਗੁਰੂ ਘਰਾਂ ਵਿੱਚ ਕੇਸਰੀ Nishan Sahib ਹੀ ਝੂਲਦਾ ਹੈ। ਅਠਾਰ੍ਹਵੀਂ ਸਦੀ ਵਿੱਚ ਹਰਿਮੰਦਰ ਸਾਹਿਬ ਦੇ ਆਸ-ਪਾਸ ਮਹੰਤ, ਸਾਧੂ ਤੇ ਉਦਾਸੀ ਰਹਿੰਦੇ ਸਨ। ਤਕਰੀਬਨ ਸਤਾਰਾਂ ਸੌ ਸਤਾਸੀ ਈਸਵੀ ਵਿੱਚ ਇੱਕ ਮਹੰਤ ਸੰਤੋਖ ਦਾਸ ਨੇ ਉੱਥੇ ਆਪਣਾ ਕੇਸਰੀ ਝੰਡਾ ਲਹਿਰਾ ਦਿੱਤਾ। ਤਕਰੀਬਨ ਸੱਠ ਸਾਲਾਂ ਤੱਕ ਮਹੰਤਾਂ ਨੇ ਗੁਰਦੁਆਰਿਆਂ ਉੱਤੇ ਕਬਜ਼ਾ ਕਰ ਲਿਆ ਸੀ। ਪਹਿਲਾਂ ਪਹਿਲਾਂ ਤਾਂ ਉਹਨਾਂ ਨੇ ਵਧੀਆ ਚੰਗੀ ਸੇਵਾ ਸੰਭਾਲ ਕੀਤੀ, ਪਰ ਬਾਅਦ ਵਿੱਚ ਉਹ ਸਭ ਕੁਝ ਖਰਾਬ ਕਰਨ ਲੱਗ ਗਏ। ਫਿਰ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣ ਲਈ ਸਿੱਖਾਂ ਨੇ ਆਜ਼ਾਦ ਲਹਿਰ ਚਲਾਈ। ਬਹੁਤ ਕੁਰਬਾਨੀਆਂ ਦੇਣ ਤੋਂ ਬਾਅਦ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ ਗਿਆ। ਉਸ ਤੋਂ ਬਾਅਦ ਫਿਰ ਗੁਰਦੁਆਰਾ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ, ਪਰ ਉਹਨਾਂ ਨੇ ਇਹ Nishan Sahib ਉੱਦਾਂ ਹੀ ਰਹਿਣ ਦਿੱਤੇ, ਭਾਵ Nishan Sahib ਨਹੀਂ ਬਦਲੇ ਗਏ ਉੱਥੇ। ਪਰ ਜੇਕਰ ਅੱਜ ਵੀ ਜੇ ਆਪਾਂ ਨਿਹੰਗ ਸਿੰਘਾਂ ਦੇ ਸੇਵਾ ਸੰਭਾਲ ਵਾਲੇ ਗੁਰੂ ਘਰਾਂ ਵਿੱਚ ਜਾਂਦੇ ਹਾਂ ਤਾਂ ਉੱਥੇ ਨੀਲੇ Nishan Sahib ਹੀ ਝੂਲਦੇ ਹਨ। ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।